ਸੋ ਵੀਰ ਜੀ, ਤੁਸੀਂ ਪਾਣੀ ਚੈੱਕ ਕਰ ਹੀ ਸਕਦੇ ਜੇ, ਵੇਖੋ।
ਇਹ ਕੋਠੀ ਗਿਰ ਗਈ।
ਘੋਨੇਵਾਲ ਵੇਖੋ ਕੋਠੀ ਦੀ ਹਾਲਤ ਚਲੇ ਵੀਰ ਹੋਣਾਂ ਦੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਅੱਜ ਆਪਣਾ ਨਵਾਂ ਵਲੋਗ ਸ਼ੁਰੂ ਹੋ ਗਿਆ ਜੇ ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਆਏ ਆ ਕੋਈ ਪਾਣੀ ਦੀ ਅਪਡੇਟ ਘੋਨੇਵਾਲ। ਉੱਥੇ ਬੰਨ੍ਹ ਡੇ ਬੰਨ੍ਹਣ, ਤੁਹਾਨੂੰ ਸਭ ਕੁਝ ਦਿਖਾਉਂਦੇ ਆ।
ਬਾਕੀ ਗਰਮੀ ਅੱਜ ਬੜੀ ਜੇ, ਵੇਖੋ।
ਪਰਨੇ ਪੁਰਨੇ ਲੈਂਦੇ ਆ।
ਨਾਲ ਹੀ ਲੈਂਦੇ ਆ।
ਪਰ ਵਲੋਗ ਮੈਂ ਕਿਹਾ ਬਣਾ ਲਈਏ। ਬਾਕੀ ਵੀਰ ਜੀ, ਚਲੋ ਮਿਲਦੇ ਆ ਤੁਹਾਨੂੰ ਹੁਣ ਅੱਗੇ ਜਾ ਕੇ। ਓਕੇ, ਕਲਿੱਪਾਂ ਦਿਖਾਉਂਦੇ ਆ ਤੁਹਾਨੂੰ। ਓਕੇ ਵੀਰ ਜੀ।
ਵੀਰ ਜੀ, ਆਪਾਂ ਪਹੁੰਚ ਗਏ ਪਿੰਡ ਘੋਨੇਵਾਲ। ਘੋਨੇਵਾਲ ਵੇਖੋ ਵੀਰ ਜੀ, ਬੰਨ੍ਹ ਦੀ ਸੇਵਾ ਹੁੰਦੀ ਆ। ਕਿਸਾਨ ਵੀਰ ਟਰਾਲੀਆਂ ਭਰ ਭਰ ਲਿਆਏ ਆ ਮਿੱਟੀ ਦੀਆਂ। ਵੇਖੋ, ਬੋਰੀਆਂ ਭਰੀਆਂ ਮਿੱਟੀ ਦੀਆਂ। ਸੋ ਮਿੱਤਰੋ, ਆਹ ਘੋਨੇਵਾਲ ਘਰ ਜਿਹੜੀ ਕੋਠੀ ਡਿੱਗੀ ਸੀ ਵੀਰ ਹੋਣਾਂ ਦੀ। ਰੇਤਾ ਵੇਖੋ ਵੀਰ ਜੀ, ਰੇਤ ਬਹੁਤ ਆਈ ਆ। ਬਾਕੀ ਇੱਧਰ ਮਿੱਟੀ ਦੀ ਸੇਵਾ ਹੁੰਦੀ ਆ, ਬੰਨ੍ਹ ਬੰਨ੍ਹਣ ਦੇ ਵੀਰ ਹੋਣੀ ਘੋਨੇਵਾਲ ਪਿੰਡ। ਪਾਣੀ ਵੇਖੋ, ਪਾਣੀ ਅਜੇ ਵੀ ਹੈਗਾ ਵਾ।
ਆਓ ਵੀਰ ਜੀ, ਵੇਖੋ ਵੀਰ ਜੀ, ਬੰਨ੍ਹ ਦੀ ਸੇਵਾ ਡਈ ਜੇ ਹੁਣ। ਵੇਖੋ। ਟਰੈਕਟਰ ਟਰਾਲੀਆਂ ਬਹੁਤ ਆਉਂਦੀਆਂ ਮਿੱਟੀ ਦੀਆਂ।
ਵੇਖੋ ਵੀਰ ਜੀ, ਆਵਾਜ਼ ਸਿਰਫ ਜੈਕਾਰੇ ਦੀ ਆਉਂਦੀ, ਹੋਰ ਕੋਈ ਟਰੈਕਟਰ ਟਰਾਲੀ ਦੀ ਆਵਾਜ਼ ਨਹੀਂ ਆਉਂਦੀ।
ਬਿਲਕੁਲ, ਬਿਲਕੁਲ।
ਓ ਸ੍ਰੀ ਅਕਾਲ। ਵੇਖੋ ਵੀਰ ਜੀ ਰੇਤਾ, ਤੇ ਇੱਧਰ ਬੰਨ੍ਹ ਬੰਨ੍ਹਣ ਦੇ ਆ। ਇੱਧਰੋਂ ਵੀਰ ਜੀ ਪਾਣੀ ਜਾਂਦਾ, ਇੱਧਰਲੇ ਪਾਸੇ ਸੁੱਟਣ ਦੇ ਬੰਨ੍ਹ ਦੇ। ਬਾਕੀ ਤੁਸੀਂ ਰੇਤਾ ਚੈੱਕ ਕਰੋ। ਘੋਨੇਵਾਲ ਵੇਖੋ ਕੋਠੀ ਦੀ ਹਾਲਤ ਚਲੇ ਵੀਰ ਹੋਣਾਂ ਦੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀਰ ਹੋਣਾਂ ਦਾ।
ਵੇਖੋ ਵੀਰ ਜੀ, ਕਿੰਨਾ ਨੁਕਸਾਨ ਹੋਇਆ, ਇੱਥੇ ਰਹਿ ਰਹੇ ਨੇ। ਸਭ ਕੁਝ ਡਿੱਗ ਗਿਆ। ਕੋਠੀ ਬੜੀ ਟੌਪ ਦੀ ਬਣੀ ਆ।
ਦੋ ਹੀ, ਇੱਕ ਉਰਲੇ ਪਾਸੇ ਸੀ, ਇੱਕ ਪਰਲੇ ਪਾਸੇ ਸੀ। ਉਰਲੇ ਪਾਸੇ ਲਈ ਚਲੋ ਟੁੱਟ ਤੇ ਸਾਰੀ ਗਈ ਹੈ, ਬਾਕੀ ਇਹ ਕਿ ਉਹਦਾ ਨਕਸ਼ਾ ਜਿਹਾ ਥੋੜਾ ਵਾ, ਪਰਲੇ ਪਾਸੇ ਲਈ ਤਾਂ ਸਾਰੀ ਡਿੱਗ ਪਈ ਹੈ।
ਵੀਰ ਜੀ, ਰੋਡ ਵੀ ਟੁੱਟ ਗਿਆ। ਪਿੰਡ 'ਚ ਵੀ ਵਾਹਵਾ ਨੁਕਸਾਨ ਹੋਇਆ ਹੋਣਾ ਨਾ।
ये देखो, ये कोठी गिर गई।
ਜਿਹੜਾ ਵਿੱਚੋਂ ਸਮਾਨ ਕੱਢਣ ਗਿਆ, ਉਹਦੇ ਵੀ ਮੌਤ ਗਿਆ।
पानी आया ना।
ਰੇਤਾ ਦਾ ਲੈਵਲ ਚੈੱਕ ਕਰੋ ਵੀਰ ਜੀ, 3-3 ਫੁੱਟ ਲੈਵਲ ਆ ਰੇਤ, ਇੰਨੀ ਰੇਤ ਆਈ ਪਈ ਆ। ਸੋ ਵੀਰ ਜੀ, ਤੁਸੀਂ ਪਾਣੀ ਚੈੱਕ ਕਰ ਹੀ ਸਕਦੇ ਜੇ, ਵੇਖੋ। ਵੀਰ ਜੀ ਵੇਖੋ, ਆਹ ਵੀਰ ਹੋਣਾਂ ਦਾ ਵੀ ਨੁਕਸਾਨ ਹੋਇਆ ਵਾ। ਬਾਕੀ ਅੰਦਰੋਂ ਆਂਦੇ ਬੰਨੀ ਬੰਨੀ ਟੁੱਟ ਗਈਆਂ। ਸੋ ਵੀਰ ਜੀ, ਲੰਗਰ ਦੀ ਸੇਵਾ ਆਈ ਜੇ ਤੇ ਆਪਣੇ ਲੋੜਵੰਦਾਂ ਵਾਸਤੇ ਆ ਕੰਬਲ, ਕੋਟੀਆਂ ਵਗੈਰਾ ਆਈਆਂ। ਲੋੜਵੰਦਾਂ ਵਾਸਤੇ ਕੱਪੜੇ, ਕੰਬਲ ਤੇ ਹੋਰ ਸਮਾਨ, ਲੋੜਵੰਦ ਸਮਾਨ ਲੈ ਕੇ ਆਏ ਦੇਖੋ। ਸੋ ਵੀਰ ਜੀ, ਪਿੰਡ ਘੋਨੇਵਾਲ ਆਪਾਂ ਐਂਟਰ ਹੋ ਚੁੱਕੇ ਆਂ ਤੇ ਆ ਜੇ ਗੇਟ। ਸੋ ਵੀਰ ਜੀ, ਗਾਰਾ ਚੈੱਕ ਕਰੋ, ਕਿੰਨਾ ਕਿੰਨਾ ਗਾਰਾ ਚੜ੍ਹ ਚੁੱਕਿਆ।
ਹਾਂਜੀ ਵੀਰ ਜੀ, ਭੰਗੂ ਵੀਰ ਕੋਲ ਆਇਆ ਪਿੰਡ ਮਾਕੋਵਾਲ। ਵੀਰ ਸੇਵਾ ਬੜਾ ਕਰਨ ਡਿਆ ਤੇ ਕੀ ਕਰਨਾ?
ਕੋਲਡ ਡਰਿੰਕ ਵਾਲੇ ਗਲਾਸ ਚਲ ਗਏ।
ਚਲ ਗਏ ਆ। ਬਾਕੀ ਵੀਰ ਜੀ ਪਾਸਤਾ
ਮੈਂ ਕਿਹਾ ਚੱਲ ਮੁੰਡੇ ਕਸ਼ਟ ਕਰਕੇ ਆਏ।
ਮੁੰਡੇ ਗਰਮੀ ਚ ਆਏ।
ਚਾਹ ਨਾਲ ਸਮੋਸੇ ਕਦੋਂ ਤੱਕ? ਸ਼ਾਮਾਂ ਤੱਕ? ਭਾਈ ਕੀ ਕਹਿੰਦੇ ਜੇ?
ਦੁਕਾਨ ਸਾਂਭਣੀ ਮੈਂ।
ਤੁਸੀਂ ਤੇ ਅਸਲੋਂ ਵਿਹਲਿਆਂ ਕਰ ਛੱਡਿਆ ਮੈਨੂੰ।
ਬਿਲਕੁਲ ਬਿਲਕੁਲ। ਚਲੋ ਵੀਰ ਜੀ, ਖਾ ਕੇ ਮਿਲਦੇ ਆ। ਐਂ ਗਾਇਬ ਕਰ ਦੇਣਾ।
ਖਾਲੀ ਵਿਖਾਉਣੀ ਤੁਹਾਨੂੰ। ਲਓ ਵੀ।
ਲਓ ਮਿੱਤਰੋ, ਕਰਤੀ ਨਾ ਖਾਲੀ। ਤੁਹਾਨੂੰ ਕਿਹਾ ਮਿੰਟ 'ਚ ਹੀ ਐਂ ਕਰਦੀ ਦੀ ਖਾਲੀ।
ਚਲੋ ਮਿੱਤਰੋ, ਮਿਲਦੇ ਆ।
ਗਿਣਤੀ ਦਾ ਐਂ ਕਰਕੇ।
ਵਲੋਗ 'ਚ ਵੇਖੋ, ਇਦਾਂ ਹੀ ਕੀਤਾ ਤੇ ਨਾਲੇ ਖਾਲੀ। ਐਂ।
ਪਰੇ ਰੱਖਦੀ ਉਹ ਮੰਨ
ਚਲੋ ਠੀਕ ਹੈ ਮਿੱਤਰੋ, ਓਕੇ।
ਹੁਣ ਤੁਹਾਨੂੰ ਅੱਗੇ ਨਾਲ ਹੀ ਪੀ ਲਿਆ। ਵੇਖੋ, ਇਹ ਵੀ ਐਂ ਹੀ ਜਾਣਾ ਜੀ।
ਬਾਹਰ ਜਾਣ ਨੂੰ ਤੁਹਾਨੂੰ ਜੀ ਨਹੀਂ ਕਰਦਾ ਯਾਰ, ਏਸੀ ਚੱਲ ਗਿਆ ਨਾ, ਕਹਿਰ ਕਰਤੀ ਆ।
ਦੂਜੀ ਵਾਰੀ ਚਾਹ ਹੋਣ ਲੱਗੀ ਆ।
ਹਾਂਜੀ, ਬਾਕੀ ਵੀਰ ਜੀ ਗੱਲ ਦੱਸਾਂ ਕੀ ਆ? ਕੀ?
ਇਹੋ ਹੀ ਆ।
ਗੱਲ ਦੱਸਾਂ ਕੀ ਆ? ਗੱਲ ਇਹ ਆ ਕਿ ਵੀਰ ਜੀ
ਨੱਕ ਨੂੰ ਇਗਨੋਰ ਕਰੋ।
ਨੱਕ ਚਲੋ ਯਾਰ, ਇੱਥੇ ਵੀ ਹੋ ਗਿਆ। ਗਰਮੀ ਕਰਕੇ ਵੀਰ ਜੀ ਜਵਾਨੀ ਚੜ੍ਹਦੀ।
ਜਵਾਨੀ ਤੇ ਬੜੀ ਚੜ੍ਹਦੀ ਹੈ।
ਜਵਾਨੀ ਨੱਕ ਤੇ ਚੜ੍ਹ ਚੱਲੀ ਸਾਰੀ। ਤੇ ਬਾਕੀ ਵੀਰ ਜੀ ਗਰਮੀ ਬੜੀ ਆ, ਆਪਣੇ ਕੋਲ ਜਿੰਨਾ ਕੁ ਹੋ ਸਕਿਆ ਤੁਹਾਨੂੰ ਦਿਖਾਤਾ। ਅੱਗੇ ਆਪਣੇ 'ਚ ਹਿੰਮਤ ਹੈ ਨਹੀਂ।
ਬਾਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਾਕੀ ਵੀਰ ਜੀ ਰੇਤਾ ਬਹੁਤ ਆਈ ਉੱਥੇ, ਰੇਤਾ ਬੜੀ ਆਈ।
ਰੇਤਾ ਸੁੱਖ ਨਾਲ ਵੇਚਣ ਵਾਲੀ ਹੋਈ ਪਈ ਹੈ।
ਬਹੁਤ ਜ਼ਿਆਦਾ ਰੇਤਾ। ਓਕੇ ਮਿੱਤਰੋ, ਮਿਲਦੇ ਹਾਂ ਚਾਹ ਪੀਣ ਲੱਗੇ। ਹਾਂਜੀ, ਹਾਂਜੀ ਜੀ, ਚਾਹ ਆ ਗਈ ਆ, ਹੁਣ ਲੱਗੇ ਚਾਹ ਪੀਣ ਦੂਜੀ ਵਾਰ।
ਇਹ ਦੋਹਰੇ ਆਈ ਜੀ, ਬਟ ਐਰਕੀ ਇਹਨਾਂ ਨੇ ਸੁੱਕੀ ਪਿਆਈ ਆ, ਅੱਗੇ ਸਮੋਸੇ ਖਾਧੇ।
ਵੀਰ ਬੈਠਾ। ਹਾਂਜੀ।
ਤੇ ਹੁਣ ਨਹੀਂ ਨਹੀਂ, ਅੱਗੇ ਖਾ ਲਿਆ ਵੀਰ ਜੀ ਸਮੋਸਾ, ਢਿੱਡ ਭਰ ਗਿਆ।
ਮਾਫੀ ਹੋ ਗਈ ਭਰਾ, ਲੈ ਆਵਾਂ ਕੁਝ?
ਫਿਰ ਪਾਸਤਾ ਖਾ ਲਿਆ, ਰੋਟੀ ਖਾ ਲਈ।
ਤੇ
ਮੈਂ ਕਿਹਾ ਚੱਲ ਮੁੰਡੇ ਮਿਹਨਤ ਬੜੀ ਕਰਕੇ ਆਉਂਦੇ।
ਬਸ ਬਸ।
ਧੰਨਵਾਦ ਭਾਈ।
ਅੱਜ ਯਾਰ ਗਰਮੀ, ਟੈਂਪਰੇਚਰ ਵੇਖਿਆ ਸੀ?
ਹਾਂਜੀ।
ਲੱਭ ਕਰਾਤੀ।
ਧੰਨਵਾਦ ਬਹੁਤ ਬਹੁਤ, ਤੁਸੀਂ ਭਾਈ
ਮੈਂ ਤਾਂ ਆਪ ਨੀ ਘਰੋਂ ਬਾਹਰ ਨਿਕਲਿਆ ਸਰ।
ਹਾਂ।
ਧੰਨਵਾਦ ਤੁਹਾਡਾ, ਤੁਸੀਂ ਸੇਵਾ ਕੀਤੀ ਹੈ। ਹਾਏ।
ਹੋਰ ਮਿੱਤਰੋ, ਕਾਇਮ ਜੇ?
ਕਾਇਮ ਕਾਇਮ।
ਕਾਇਮ ਕਾਇਮ।
ਚਲੋ ਠੀਕ
ਟੀਵੀ ਲਾਇਆ ਉੱਧਰ ਭਾਈ ਹੋਣਾਂ ਨੇ।
ਟੀਵੀ ਲਾਇਆ।
ਚੈਨਲ ਦਾ ਨਾਮ ਪਤਾ ਨਹੀਂ ਕੀ ਜੇ, XOX ਮੀ।
ਮਮਨ 9X Tashan.
ਅੱਛਾ, ਉਹ।
ਹਾਂਜੀ ਵੀਰ ਜੀ, ਚੱਲੇ ਆ ਜੀ ਹੁਣ ਘਰੇ, ਪਿੰਡ ਮਾਕੋਵਾਲ। ਵੀਰ ਜੀ, ਇੱਥੋਂ ਤੱਕ ਪਾਣੀ, ਇੱਥੇ ਸਾਰਾ ਪਾਣੀ ਸੁੱਕ ਗਿਆ। ਚਲੋ ਬਾਬੇ ਦੀ ਕਿਰਪਾ ਹੋ ਗਈ ਆ, ਬਹੁਤ ਵਧੀਆ ਗੱਲ ਆ। ਆਹ ਗੁਰਦੁਆਰਾ ਸਾਹਿਬ। ਹੋਰ ਸੁਣਾਓ ਵੀਰ ਜੀ ਕੋਈ ਗੱਲਬਾਤ? ਵੀਰ ਜੀ ਗਰਮੀ ਬੜੀ, ਉੱਤੋਂ ਉਹਨੇ ਏਸੀ 'ਚ ਬਹਾਤਾ ਤੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਨ ਡਿਆ। ਫਿਰ ਮੈਂ ਚਲੋ
ਲੈਣੇ ਪੈਣੇ ਦੋ ਤਿੰਨ ਹੁਣ ਵਲੋਗਾਂ ਵਾਸਤੇ।
ਬਿਲਕੁਲ। ਬਾਕੀ ਵੀਰ ਜੀ, ਕੱਲ੍ਹ ਕੋਈ ਨਵਾਂ ਕਨਸੈਪਟ ਕੱਢਾਂਗੇ, ਮੈਂ ਘਰੇ ਹੀ ਵਲੌਗ ਬਣਾਵਾਂਗਾ, ਹਾਸੇ ਮਜ਼ਾਕ ਚੱਲਣਗੇ। ਹਾਂਜੀ, ਚਲੋ ਠੀਕ ਹੈ ਵੀਰ ਜੀ, ਓਕੇ।